ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਪ੍ਰਦੀਪ ਕੌਰ ਤੇ ਆਪਾਂ ਅੱਜ ਗੱਲਬਾਤ ਕਰਾਂਗੇ ਆਜ਼ਾਦ ਜੀ ਨਾਲ। ਆਜ਼ਾਦ ਜੀ, ਤੁਹਾਡਾ ਕੀ ਹਾਲ ਚਾਲ ਆ?
ਵਧੀਆ, ਠੀਕ ਠਾਕ ਹੈ, ਬਹੁਤ ਵਧੀਆ। ਹਾਲ ਤੇ ਹਾਲ ਚੜ੍ਹੇ ਪਏ ਨੇ।
ਹਾਂਜੀ ਆਜ਼ਾਦ ਜੀ, ਪਹਿਲਾਂ ਤਾਂ ਮੈਂ ਆਏ ਪੁੱਛਣਾ ਚਾਹੁੰਦੀ ਆ ਤੇ ਅੱਜ ਮੌਸਮ ਦਾ ਬਾਰੇ ਤੁਸੀਂ ਕੀ ਕਹੋਗੇ? ਤੁਹਾਨੂੰ ਮੌਸਮ ਕਿੱਦਾਂ ਲੱਗ ਰਿਹਾ ਏ?
ਮੌਸਮ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਕੋਟੀਆਂ ਤੁਸੀਂ ਮੇਰੇ ਖਿਆਲ ਨਾਲ ਦੋ ਪਾਈਆਂ ਨੇ, ਉੱਤੇ ਸ਼ਾਲ ਲਿਆ ਹੋਇਆ, ਤੇ ਮੌਸਮ ਤਾਂ ਸਾਰੇ ਲੋਕਾਂ ਨੂੰ ਦਿਖੀ ਜਾਂਦਾ, ਕੁੰਗੜੀ ਜਾਂਦੇ ਆ ਹੱਥ, ਠਰੀ ਜਾਂਦੇ ਆ। ਰਜਾਈ ਜਿਹੜੀ ਆ ਉਹ ਵੀ ਨਿੱਘੀ ਨਹੀਂ ਹੁੰਦੀ, ਠੰਡੀ ਠੰਡੀ ਲੱਗੀ ਜਾਂਦੀ ਹੈ। ਧੁੰਦ ਬਾਹਰ ਬਹੁਤ ਹੈ, ਠੰਡ ਬਹੁਤ ਹੈ, ਕਿਣਮਿਣ ਹੋ ਰਹੀ ਹੈ। ਕੁਝ ਲੋਕ ਕਹਿ ਰਹੇ ਨੇ ਕਿ ਮਜ਼ਾ ਆ ਰਿਹਾ, ਤੇ ਗਰੀਬਾਂ ਵਾਸਤੇ ਇਹ ਮੌਸਮ ਜਿਹੜਾ ਉਹ ਆਫਤ ਬਣਿਆ ਹੋਇਆ। ਇਹੀ ਹੈ ਜੀ ਮੌਸਮ।
ਆਜ਼ਾਦ ਜੀ, ਮੇਰਾ ਦੂਜਾ ਇਹ ਸਵਾਲ ਆ, ਅੱਜ ਕੰਗਣਾ ਰਨੌਤ ਦੀ ਜਿਹੜੀ ਫਿਲਮ ਰਿਲੀਜ਼ ਹੋਈ ਹੈ ਐਮਰਜੰਸੀ, ਤੇ ਉਹਨੂੰ ਲੈ ਕੇ ਅੱਜ ਵੀ ਇੰਨਾ ਵੱਡਾ ਰੌਲਾ ਪੈ ਰਿਹਾ, ਇਹ ਰੌਲਾ ਕਿਉਂ ਪੈ ਰਿਹਾ ਤੇ ਇਹ ਫਿਲਮ ਦੀ ਸਟੋਰੀ ਕੀ ਆ?
ਦੇਖੋ ਜੀ, ਕੰਗਣਾ ਰਨੌਤ ਦੀ ਫਿਲਮ ਅੱਜ ਐਮਰਜੰਸੀ ਰਿਲੀਜ਼ ਹੋ ਗਈ ਹੈ ਔਰ ਫਿਲਮ ਦੀ ਕਹਾਣੀ ਕੀ ਹੈ, ਫਿਲਮ ਦੇ ਵਿੱਚ ਕੀ ਹੈ, ਫਿਲਮ ਦੀ ਸਟੋਰੀ 'ਚ ਕੀ ਹੈ, ਔਰ ਜਿਹੜਾ ਸਿੱਖ ਭਾਈਚਾਰਾ ਬੋਲ ਰਿਹਾ ਹੈ ਕੀ ਉਹਦਾ ਵਿਰੋਧ ਬਿਲਕੁਲ ਸਹੀ ਹੈ ਜਾਂ ਹੁਣ ਸੀਨ ਕੱਟ ਦਿੱਤੇ ਜਾਣ ਤੋਂ ਬਾਅਦ ਵਿਰੋਧ ਜਿਹੜਾ ਉਹ ਸਹੀ ਨਹੀਂ ਹੈ, ਆਪਾਂ ਪੂਰੀ ਗੱਲ ਕਰਾਂਗੇ। ਪਹਿਲਾਂ ਮਿੱਤਰੋ ਮੈਂ ਦੱਸ ਦਿਆਂ ਕਿ ਵੇਖੋ, ਫਿਲਮਾਂ ਜਿੰਨੀਆਂ ਵੀ ਆ ਰਹੀਆਂ ਨੇ, ਪਹਿਲੀ ਤਾਂ ਗੱਲ ਚਾਹੇ ਉਹ ਗੀਤ ਸੰਗੀਤ ਹੋਵੇ ਤੇ ਚਾਹੇ ਫਿਲਮਾਂ ਹੋਣ, ਬਹੁਤਾ ਕੁਝ ਵਾਹਿਯਾਤ ਹੀ ਆ ਰਿਹਾ, ਮਤਲਬ ਨਿਕੰਮੇ ਕਿਸਮ ਦਾ ਹੀ ਆ ਰਿਹਾ। ਸਮਾਜ ਨੂੰ, ਲੋਕਾਂ ਨੂੰ ਕੋਈ ਦੇਣ ਨਾ ਫਿਲਮਾਂ ਦੀ ਤੇ ਨਾ ਗੀਤਾਂ ਦੀ। ਜੇ ਤਾਂ ਗੀਤਾਂ ਦੀ ਗੱਲ ਕਰ ਲਈਏ, ਗੀਤਾਂ ਦੇ ਵਿੱਚ ਤਾਂ ਧਮਕੀਆਂ, ਫੁਕਰੀਆਂ, ਚੱਕਵੀਆਂ ਗੱਲਾਂ ਹੀ ਨੇ। ਮੈਂ ਆਹ ਕਰ ਦਿੰਨੇ ਹੁੰਨੇ ਆ, ਅਸੀਂ ਉਹ ਕਰ ਦਿੰਨੇ ਹੁੰਨੇ ਆ, ਅਸੀਂ ਤਾਂ ਐ ਹੁੰਨੇ ਆ, ਤੇ ਉਹੀ ਕੁਝ ਸਾਡੀ ਜਵਾਨੀ ਤੇ ਬਚਪਨ ਜਿਹੜਾ ਉਹ ਬਣ ਰਿਹਾ। ਹੁਣ ਜੇ ਕੰਗਣਾ ਰਨੌਤ ਦੀ ਫਿਲਮ ਦੀ ਗੱਲ ਕਰੀਏ, ਫਿਲਮਾਂ ਤਾਂ ਵੈਸੇ ਸਾਰੀਆਂ ਹੀ ਵੱਡੀ ਗਿਣਤੀ ਫਿਲਮਾਂ ਕਿਸੇ ਕੰਮ ਦੀਆਂ ਆ ਨਹੀਂ ਰਹੀਆਂ। ਕੁਝ ਕੁ ਫਿਲਮਾਂ ਆਉਂਦੀਆਂ ਵਧੀਆ, ਉਹਨਾਂ ਨੂੰ ਸਮਾਜ ਜੀ ਆਇਆਂ ਵੀ ਕਹਿੰਦਾ, ਪਰ ਦੋ ਟ੍ਰੈਂਡ ਭਾਰੂ ਹੋਏ ਨੇ ਹੁਣ। ਫਿਲਮਾਂ ਤੋਂ ਪੈਸੇ ਕਮਾਉਣ ਦੇ ਲਈ ਫਿਲਮਾਂ ਨੂੰ ਕਿਸੇ ਧਰਮ ਦੇ ਨਾਲ ਜਾਂ ਤਾਂ ਜੋੜ ਦਿੱਤਾ ਜਾਂਦਾ, ਮਤਲਬ ਕਿਸੇ ਧਰਮ ਦੇ ਕੁਝ ਐਸੇ ਸੀਨ ਫਿਲਮ 'ਚ ਪਾ ਦਿੱਤੇ ਜਾਂਦੇ ਆ ਕਿ ਕਿਸੇ ਧਰਮ ਦੀ ਥੋੜ੍ਹੀ ਜਿਹੀ ਵਡਿਆਈ ਕਰ ਦਿੱਤੀ ਜਾਂਦੀ ਹੈ ਤੇ ਫਿਰ ਉਹ ਸੀਨ ਦਾ ਟ੍ਰੇਲਰ ਦੇ ਵਿੱਚ ਪ੍ਰਚਾਰ ਕਰ ਦਿੱਤਾ ਜਾਂਦਾ ਤੇ ਲੋਕ ਜਿਹੜੇ ਨੇ ਵੱਡੀ ਗਿਣਤੀ ਉਸ ਧਰਮ ਦੇ ਲੋਕ ਫਿਲਮ ਦੇਖਣ ਆ ਜਾਂਦੇ ਆ ਤੇ ਫਿਲਮ ਦੀ ਕਮਾਈ ਹੋ ਜਾਂਦੀ ਹੈ। ਤੇ ਦੂਜੀ ਗੱਲ, ਜਾਂ ਫਿਰ ਕਿਸੇ ਧਰਮ ਦੇ ਲੋਕਾਂ ਦੇ ਉੱਪਰ ਕੁਝ ਅਜਿਹਾ ਪੇਸ਼ ਕਰ ਦਿੱਤਾ ਜਾਂਦਾ ਹੈ ਜਿਹਦੇ ਉੱਪਰ ਥੋੜਾ ਰੌਲਾ ਪੈ ਜਾਂਦਾ ਹੈ, ਰੌਲਾ ਪੈਣ ਕਰਕੇ ਫਿਲਮ ਮਸ਼ਹੂਰ ਹੋ ਜਾਂਦੀ ਹੈ ਤੇ ਫਿਲਮ ਦਾ ਪਤਾ ਸਾਰਿਆਂ ਨੂੰ ਲੱਗ ਜਾਂਦਾ ਹੈ, ਮਤਲਬ ਪ੍ਰਮੋਸ਼ਨ ਹੋ ਜਾਂਦੀ ਹੈ, ਤਾਂ ਉਹਦੇ ਨਾਲ ਵੀ ਫਿਲਮ ਬਣਾਉਣ ਵਾਲਿਆਂ ਨੂੰ ਵਾਹਵਾ ਫਾਇਦਾ ਮਿਲ ਜਾਂਦਾ ਹੈ। ਹੁਣ ਜੇ ਕੰਗਣਾ ਰਨੌਤ ਦੀ ਫਿਲਮ ਦੀ ਗੱਲ ਕਰੀਏ, ਐਮਰਜੰਸੀ ਜਿਹੜੀ ਆਈ ਹੈ, ਇਹ ਫਿਲਮ ਉਹਨੇ ਬਣਾਈ ਆ ਇੰਦਰਾ ਗਾਂਧੀ ਦੇ ਜੀਵਨ ਤੇ, ਸਾਰੇ ਲੋਕ ਜਾਣਦੇ ਨੇ। ਪਰ ਫਿਲਮ 'ਚ ਹੁਣ ਕੀ ਹੈ? ਦੇਖੋ, ਅੱਜ ਫਿਲਮ ਰਿਲੀਜ਼ ਹੋਈ ਹੈ, ਪੰਜਾਬ ਦੇ ਵਿੱਚ ਅੱਜ ਵੀ ਵਿਰੋਧ ਹੋਇਆ, ਪਰ ਪੰਜਾਬ ਦੇ ਵਿੱਚ ਕਿਤੇ ਵੀ ਇਹ ਫਿਲਮ, ਜਿੱਥੋਂ ਤੱਕ ਮੇਰੇ ਕੋਲ ਸੂਚਨਾ ਹੈ ਕਿ ਪੰਜਾਬ ਦੇ ਕਿਸੇ ਵੀ ਸਿਨੇਮਾ ਘਰ 'ਚ ਇਹ ਫਿਲਮ ਨਹੀਂ ਚੱਲੀ। ਚੰਡੀਗੜ੍ਹ 'ਚ ਚੱਲੀ ਹੈ। ਮੈਂ ਵੀ ਚਾਹੁੰਦਾ ਸੀ ਕਿ ਜੇ ਫਿਲਮ ਲੱਗੀ ਨਾ, ਭਾਵੇਂ ਜਿੰਨਾ ਮਰਜ਼ੀ ਵਿਰੋਧ ਹੈ, ਗਲਤ ਚੀਜ਼ ਨੂੰ ਵੀ ਸਮਝਣ ਦੇ ਲਈ ਵੇਖਣਾ ਪੈਂਦਾ। ਠੀਕ, ਮੰਨ ਲਓ ਕਿ ਕੰਗਣਾ ਨੇ ਕੀ ਕੁਝ ਗਲਤ ਦਿਖਾਇਆ, ਫਿਰ ਵੀ ਵੇਖ ਕੇ ਪਤਾ ਲੱਗੂ ਨਾ। ਜੇਕਰ ਮੈਂ ਉਹਦੇ ਤੋਂ ਸੁਣ ਲਿਆ, ਉਹਦੇ ਤੋਂ ਸੁਣ ਲਿਆ, ਉਹਦੇ ਤੋਂ ਸੁਣ ਲਿਆ, ਤਾਂ ਉਹ ਸੁਣ ਸੁਣਾ ਕੇ ਵਾਲੀ ਗੱਲ ਬਣ ਜਾਂਦੀ ਹੈ। ਪਰ ਮੈਂ ਜਿਨ੍ਹਾਂ ਲੋਕਾਂ ਨੇ ਫਿਲਮ ਦੇਖੀ ਹੈ, ਉਹਨਾਂ ਤੋਂ ਜਿਹੜੀ ਜਾਣਕਾਰੀ ਪ੍ਰਾਪਤ ਕੀਤੀ ਹੈ, ਕਿਉਂਕਿ ਆਪਣੇ ਨਜ਼ਦੀਕ ਤਾਂ ਫਿਲਮ ਲੱਗੀ ਨਹੀਂ ਹੈਗੀ, ਤਾਂ ਫਿਲਮ ਦੇ ਵਿੱਚ ਕੀ ਹੈ? ਦੇਖੋ, ਸਾਡੇ ਸਿੱਖ ਭਾਈਚਾਰੇ ਨੂੰ ਇਹ ਖਦਸ਼ਾ ਸੀ ਕਿ ਸਿੱਖਾਂ ਦਾ ਅਕਸ ਫਿਲਮ ਦੇ ਵਿੱਚ ਵਿਗਾੜ ਕੇ ਪੇਸ਼ ਕੀਤਾ ਗਿਆ, ਸਿੱਖਾਂ ਦੀ ਬਦਨਾਮੀ ਕੀਤੀ ਜਾ ਰਹੀ ਹੈ। ਤੇ ਫਿਲਮ ਦੇ ਵਿੱਚ ਹੁਣ ਕੀ ਕੁਝ ਹੈ? ਵਾਕਿਆ ਹੀ ਫਿਲਮ ਦੇ ਵਿੱਚ ਕੰਗਣਾ, ਚਾਰ ਪੱਖ ਨੇ ਫਿਲਮ ਦੇ। ਇੱਕ ਕਹਾਣੀ ਕੀ ਹੈ, ਇੱਕ ਕੰਗਣਾ ਹੋਰਾਂ ਦੀ ਫਿਲਮ 'ਚ ਐਕਟਿੰਗ ਪੇਸ਼ਕਾਰੀ ਕਿੱਦਾਂ ਦੀ ਹੈ, ਤੇ ਇੱਕ ਸਿੱਖਾਂ ਬਾਰੇ ਫਿਲਮ 'ਚ ਕੀ ਹੈ, ਤੇ ਇੱਕ ਫਿਲਮ ਨੇ ਕਮਾਈ ਕਿੰਨੀ ਕੁ ਕੀਤੀ ਹੈ। ਦੇਖੋ, ਕੰਗਣਾ ਦੀਆਂ ਪਹਿਲੀਆਂ ਫਿਲਮਾਂ ਰਹੀਆਂ ਫਲਾਪ, ਬੁਰੀ ਤਰ੍ਹਾਂ ਫਲਾਪ, ਔਰ ਆਹ ਜਿਹੜੀ ਫਿਲਮ ਹੈ, ਇਹ ਵੀ ਕੋਈ ਬਹੁਤੀ ਵਧੀਆ ਚੱਲ ਨਹੀਂ ਰਹੀ ਦੇਸ਼ ਭਰ ਦੇ ਵਿੱਚ। ਪੰਜਾਬ 'ਚ ਤਾਂ ਚਲੋ ਵਿਰੋਧ ਹੈ, ਬਾਕੀ ਥਾਵਾਂ ਤੇ ਵੀ ਫਿਲਮ ਨੂੰ ਕੋਈ ਬਹੁਤਾ ਹੰਗਾਰਾ ਮਿਲਿਆ ਨਹੀਂ। ਚੰਡੀਗੜ੍ਹ ਦੇ ਸਿਨੇਮਾ ਘਰ ਜਿਹੜੇ 'ਚ ਫਿਲਮ ਲੱਗੀ ਹੈ, ਖਬਰ ਇਹ ਹੈ ਕਿ 11 ਜਣੇ ਫਿਲਮ ਦੇਖਣ ਆਏ ਪਹਿਲਾ ਸ਼ੋਅ, 12ਵਾਂ ਜਣਾ ਆਇਆ ਨਹੀਂ। ਹੁਣ ਕੰਗਣਾ ਦੀ ਫਿਲਮ ਕੋਈ ਬਹੁਤਾ ਵਧੀਆ ਪ੍ਰਦਰਸ਼ਨ ਨਹੀਂ ਕਰ ਰਹੀ। ਇਹ ਤਾਂ ਹੋ ਗਿਆ ਕਮਾਈ ਦਾ ਪੱਖ। ਹੁਣ ਸਿੱਖਾਂ ਬਾਰੇ ਫਿਲਮ 'ਚ ਕੀ ਕੁਝ ਹੈ? ਦੇਖੋ, ਭਿੰਡਰਾਂ ਵਾਲੇ ਦਾ ਨਾਂ ਤਾਂ ਨਹੀਂ ਲਿਆ ਗਿਆ, ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਜਿਹੜੇ, ਉਹਨਾਂ ਦਾ ਨਾਮ ਤਾਂ ਫਿਲਮ 'ਚ ਨਹੀਂ ਲਿਆ ਗਿਆ, ਪਰ ਉਹਨਾਂ ਦਾ ਕਿਰਦਾਰ ਪੇਸ਼ ਕੀਤਾ ਗਿਆ ਔਰ ਪੋਜ਼ਿਟਿਵ ਨਹੀਂ ਕੀਤਾ ਗਿਆ। ਮਤਲਬ ਉਹਨਾਂ ਨੂੰ ਇਸ ਤਰ੍ਹਾਂ ਪੇਸ਼ ਕੀਤਾ ਗਿਆ ਜਿਵੇਂ ਕਿ ਉਸ ਵਕਤ ਦੀ ਜਿਹੜੀ ਸਰਕਾਰ ਸੀ, ਉਹਦੇ ਨਾਲ ਉਹਨਾਂ ਦੀ ਮੀਟਿੰਗ ਮੂਟਿੰਗ ਹੁੰਦੀ ਸੀ। ਤੇ ਇੱਕ ਫਿਲਮ ਦੇ ਵਿੱਚ ਸੀਨ ਆਉਂਦਾ ਜਦੋਂ ਮਤਲਬ ਜਿਹੜਾ ਭਿੰਡਰਾਂ ਵਾਲੇ ਵਾਲਾ ਕਿਰਦਾਰ ਉਹਨਾਂ ਨੇ ਦਿਖਾਇਆ, ਉਹ ਜੇਲ੍ਹ ਚੋਂ ਬਾਹਰ ਆਉਂਦਾ ਤਾਂ ਉਹ ਪੁੱਛਦਾ ਕਿ ਮੇਰੀ ਜ਼ਮਾਨਤ ਕਿਹਨੇ ਕਰਾਈ ਹੈ, ਤਾਂ ਉਹਦੇ ਕੰਨ 'ਚ ਦੱਸਿਆ ਜਾਂਦਾ ਹੈ। ਉਹ ਇਸ ਤਰ੍ਹਾਂ ਦਿਖਾਇਆ ਜਾ ਰਿਹਾ ਜਾਂ ਪੇਸ਼ ਕੀਤਾ ਜਾ ਰਿਹਾ ਵੀ ਜਿਵੇਂ ਕਿਹਾ ਜਾ ਰਿਹਾ ਹੋਵੇ ਵੀ ਸਰਕਾਰ ਨੇ। ਮਤਲਬ ਜਰਨੈਲ ਸਿੰਘ ਭਿੰਡਰਾਂ ਵਾਲੇ ਹੋਰਾਂ ਦੇ ਉੱਪਰ ਬਹੁਤ ਸਾਰੇ ਲੋਕ ਉਹਨਾਂ ਦਾ ਪੰਜਾਬ 'ਚ ਸਤਿਕਾਰ ਕਰਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਉਹਨਾਂ ਨੂੰ ਬੋਲਦੇ ਨੇ, ਔਰ 21ਵੀਂ ਸਦੀ ਦਾ ਮਹਾਨ ਜਰਨੈਲ ਵੀ ਬਹੁਤ ਸਾਰੇ ਕੁਝ ਲੋਕ ਨੇ ਜਿਹੜੇ ਉਹ ਬੋਲਦੇ ਨੇ, ਪਰ ਕੁਝ ਲੋਕ ਉਹਨਾਂ ਦਾ, ਉਹਨਾਂ ਦੀ ਵਿਚਾਰਧਾਰਾ ਦਾ, ਉਹਨਾਂ ਦੀ ਸੋਚ ਦਾ ਵਿਰੋਧ ਵੀ ਕਰਦੇ ਨੇ। ਅੱਛਾ, ਹੁਣ ਕੁਝ ਲੋਕ ਇਹ ਕਹਿੰਦੇ ਨੇ ਕਿ ਉਹ ਜੀ ਸੈਂਟਰ ਨਾਲ ਮਿਲਿਆ ਹੋਇਆ ਸੀ, ਉਹ ਤਾਂ ਕਾਂਗਰਸ ਨੇ ਵਰਤਿਆ ਉਹਨਾਂ ਨੂੰ, ਤੇ ਐਦਾਂ ਦੀ ਛਵੀ ਹੀ ਦਿਖਾਉਣ ਨਾਲ ਭਾਵੇਂ ਸਿੱਧੇ ਰੂਪ 'ਚ ਭਿੰਡਰਾਂਵਾਲੇ ਦਾ ਨਾਂ ਫਿਲਮ 'ਚ ਨਹੀਂ ਲਿਆ ਗਿਆ ਕਿਤੇ ਵੀ, ਭਾਵੇਂ ਸਿੱਧੇ ਰੂਪ 'ਚ ਸਿੱਖਾਂ ਦੇ ਖਿਲਾਫ ਕੁਝ ਨਹੀਂ ਦਿਖਾਇਆ ਗਿਆ, ਪਰ ਐਮਰਜੰਸੀ ਫਿਲਮ ਪੂਰੀ ਦੇ ਵਿੱਚ ਪੰਜਾਬ ਨਾਲ ਜਾਂ ਜਿਹੜਾ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਜਿਹੜਾ ਅਟੈਕ ਹੋਇਆ ਸੀ, ਉਹਦੇ ਸਬੰਧ ਸਿਰਫ 3-4 ਮਿੰਟ ਦਾ ਹੀ ਸੀਨ ਹੈ ਜਿਹੜਾ ਦਿਖਾਇਆ ਗਿਆ। ਔਰ ਉਹਦੇ ਵਿੱਚ ਜਿਹੜੀ ਪਹਿਲਾਂ ਟ੍ਰੇਲਰ ਦੇ ਵਿੱਚ ਆਏ ਸੀ ਕੁਝ ਸੀਨ, ਉਹ ਸਾਰੇ ਕੱਟ ਦਿੱਤੇ ਗਏ ਆ। ਫਿਲਮ ਤੇ ਕੱਟ ਕਾਫੀ ਲੱਗੇ ਨੇ, ਪਰ ਇਹਦੇ ਬਾਵਜੂਦ ਵੀ ਫਿਲਮ ਦੇ ਵਿੱਚ ਜੇ ਇਹ ਆਖੀਏ ਕਿ ਪੰਜਾਬ ਬਾਰੇ ਜਾਂ ਸਿੱਖਾਂ ਬਾਰੇ ਜਾਂ ਪੰਜਾਬ ਦੇ ਵਿੱਚ ਜੋ ਧੱਕਾ ਹੋਇਆ ਉਹਦੇ ਬਾਰੇ ਕੁਝ ਪੇਸ਼ ਕੀਤਾ ਗਿਆ ਸਹੀ, ਉਹ ਨਹੀਂ ਕੀਤਾ ਗਿਆ। ਠੀਕ, ਹਾਂ, ਜੋ ਪੰਜਾਬ ਦੇ ਵਿੱਚ ਉਸ ਵਕਤ ਤੋਂ ਚੱਲਿਆ ਉਹਨੂੰ ਥੋੜਾ ਜਿਹਾ ਮਾੜਾ ਮੋਟਾ ਦਿਖਾਇਆ ਗਿਆ। ਜ਼ਿਆਦਾ ਫੋਕਸ ਜਿਹੜੀ ਇੰਦਰਾ ਗਾਂਧੀ ਦੀ ਜ਼ਿੰਦਗੀ ਸੀ ਉਹਦੇ ਤੇ ਕੀਤਾ ਗਿਆ। ਦੇਖੋ, ਜੇ ਆਪਾਂ ਸਟੋਰੀ ਦੀ ਗੱਲ ਕਰਦੇ ਹਾਂ ਤਾਂ ਇਸ ਫਿਲਮ ਦੇ ਵਿੱਚ ਪੰਜਾਬ ਨਾਲ ਇਸ ਫਿਲਮ ਦਾ ਜ਼ਿਆਦਾ ਕਨੈਕਸ਼ਨ ਸੀ। ਜੇ ਕੋਈ ਹੋਰ ਇਹੀ ਫਿਲਮ ਬਣਾਉਂਦਾ ਤਾਂ ਜੋ ਕੁਝ ਪੰਜਾਬ ਦੇ ਨਾਲ ਉਸ ਦੌਰ 'ਚ ਹੋਇਆ ਉਹ ਰੌਂਗਟੇ ਖੜੇ ਕਰ ਦੇਣ ਵਾਲਾ, ਉਹ ਵਿਖਾਇਆ ਜਾਣਾ ਚਾਹੀਦਾ ਸੀ। ਪਰ ਜਿਹੜੀ ਕੰਗਣਾ ਰਨੌਤ ਆ, ਹੁਣ ਜਿਵੇਂ ਦੱਸਿਆ ਜਾ ਰਿਹਾ ਵੀ ਉਹਨੇ ਹੀ ਫਿਲਮ ਲਿਖੀ ਆ, ਉਹਨੇ ਹੀ ਡਾਇਰੈਕਸ਼ਨ ਕੀਤੀ ਆ, ਉਹਦਾ ਆਪਣਾ ਹੀ ਰੋਲ ਹੈ, ਤਾਂ ਕੰਗਣਾ ਰਨੌਤ ਸਟੋਰੀ ਪੱਖੋਂ ਵੀ ਡਾਇਰੈਕਸ਼ਨ ਪੱਖੋਂ ਵੀ ਇਸ ਫਿਲਮ ਨੂੰ ਠੀਕ ਤਰ੍ਹਾਂ ਨਹੀਂ ਨਿਭਾ ਸਕੀ। ਜੇ ਕੋਈ ਹੋਰ ਡਾਇਰੈਕਟ ਕਰਦਾ ਫਿਲਮ ਨੂੰ ਤਾਂ ਸ਼ਾਇਦ ਫਿਲਮ ਹੋਰ ਤਰ੍ਹਾਂ ਹੋਰ ਤਰੀਕੇ ਨਾਲ ਪੇਸ਼ ਹੁੰਦੀ। ਸੋ ਕੰਗਣਾ ਨੇ ਐਕਟਿੰਗ ਕੀਤੀ ਹੈ, ਐਕਟਿੰਗ ਠੀਕ ਠੀਕ ਹੈ, ਮਤਲਬ ਦੱਸਿਆ ਜਾ ਰਿਹਾ ਕਿ ਕੋਈ ਬਹੁਤ ਹੀ ਵਧੀਆ ਐਕਟਿੰਗ ਵੀ ਨਹੀਂ ਗੀ ਤੇ ਬਹੁਤ ਹੀ ਜ਼ਿਆਦਾ ਜਾਲੀ ਵੀ ਨਹੀਂ, ਕਿਉਂਕਿ ਐਕਟਰ ਤਾਂ ਉਹ ਹੈਗੀ ਹੋਈ ਹੈ ਤੇ ਠੀਕ ਠੀਕ ਐਕਟਿੰਗ ਉਹਦੀ ਹੈ। ਹੁਣ ਬੜਾ ਵਿਰੋਧ ਦੇ ਬਾਵਜੂਦ ਵੀ ਜੇਕਰ ਉਹ ਸੀਨ ਨਾ ਕੱਟੇ ਜਾਂਦੇ ਜਿਹੜੇ ਕਟਵਾਏ ਗਏ ਨੇ, ਤਾਂ ਫਿਰ ਇਹ ਜਿਹੜੀ ਫਿਲਮ ਹੈ ਇਹ ਪੂਰੀ ਤਰ੍ਹਾਂ ਇੱਕ ਤਰ੍ਹਾਂ ਨਾਲ ਇੱਕ ਭਾਈਚਾਰੇ ਦੇ ਵਿਰੋਧ ਦੇ ਵਿੱਚ ਹੀ ਭੁਗਤਣੀ ਸੀ, ਸੱਚਮੁੱਚ ਅਕਸ ਵਿਗਾੜਿਆ ਜਾਣਾ ਸੀ। ਹੁਣ ਦੱਸਣ ਵਾਲੇ ਜਿਨ੍ਹਾਂ ਨੇ ਫਿਲਮ ਦੇਖੀ ਉਹ ਦੱਸ ਰਹੇ ਨੇ ਕਿ ਬੱਸਾਂ ਚੋਂ ਕੱਢ ਕੇ ਮਾਰਿਆ ਗਿਆ। ਇਹ ਸੀਨ ਇੱਥੋਂ ਤੱਕ ਤਾਂ ਦਿਖਾਇਆ ਕਿ ਬੱਸ ਚੋਂ ਕੱਢਿਆ ਜਾ ਰਿਹਾ ਕੁਝ ਲੋਕਾਂ ਨੂੰ, ਪਰ ਗਾਂਹ ਮਾਰੇ ਜਾਣ ਵਾਲਾ ਜਿਹੜਾ ਸੀਨ ਸੀ, ਜਿਹੜਾ ਟ੍ਰੇਲਰ 'ਚ ਸੀ, ਉਹ ਕੱਟ ਦਿੱਤਾ ਗਿਆ। ਹੁਣ ਅੱਜ ਜਿਹੜਾ ਵਿਰੋਧ ਪੰਜਾਬ ਦੇ ਵਿੱਚ ਹੋਇਆ ਫਿਰ ਫਿਲਮ ਦਾ, ਉਸ ਤੋਂ ਬਾਅਦ ਕੰਗਣਾ ਰਨੌਤ ਫਿਰ ਬੋਲੀ ਹੈ, ਕੰਗਣਾ ਰਨੌਤ ਫਿਰ ਬੋਲੀ ਹੈ। ਉਹਨੇ ਕਿਹਾ, ਕਹਿੰਦੀ ਦੇਖੋ ਇਹ ਕਲਾ ਦਾ ਤੇ ਕਲਾਕਾਰੀ ਦਾ ਵਿਰੋਧ ਹੋ ਰਿਹਾ ਔਰ ਇਹ ਬਹੁਤ ਗਲਤ ਕੀਤਾ ਜਾ ਰਿਹਾ, ਮੇਰਾ ਕਿਰਦਾਰ ਵਿਗਾੜਿਆ ਜਾ ਰਿਹਾ, ਕੰਗਣਾ ਕਹਿੰਦੀ। ਔਰ ਨਾਲ ਹੀ ਕੰਗਣਾ ਇਹ ਬੋਲੀ ਹੈ ਕਿ ਮੈਂ ਤਾਂ ਸਿੱਖ ਭਾਈਚਾਰੇ ਦਾ ਸਤਿਕਾਰ ਕਰਦੀ ਹਾਂ। ਇਹ ਗੱਲ ਕੰਗਣਾ ਨੇ ਆਖੀ ਹੈ, ਪਰ ਪੂਰਾ ਸਿੱਖ ਭਾਈਚਾਰਾ ਜਾਣਦਾ ਕਿ ਉਹ ਕਿੰਨਾ ਕੁ ਕਰਦੀ ਹੈ। ਪੂਰਾ ਪੰਜਾਬ ਜਾਣਦਾ ਹੈ ਕਿ ਕੰਗਣਾ ਦੀ ਮਾਨਸਿਕਤਾ, ਉਹਦੀ ਜ਼ਹਿਨੀਅਤ, ਉਹਦੀ ਸਾਈਕੀ ਕੀ ਹੈ। ਇਸੇ ਕਰਕੇ ਕੰਗਣਾ ਦੀ ਫਿਲਮ ਦਾ ਵਿਰੋਧ ਹੋ ਰਿਹਾ ਨਾ। ਹੁਣ ਜਿਨ੍ਹਾਂ ਨੇ ਫਿਲਮ ਨੈਸ਼ਨਲ ਪੱਧਰ ਤੇ ਕੁਝ ਲੋਕਾਂ ਨੇ ਵਿਸ਼ਲੇਸ਼ਣ ਕੀਤਾ, ਰਿਵਿਊ ਕੀਤਾ ਫਿਲਮ ਦਾ, ਤਾਂ ਉਹ ਇਹ ਦੱਸ ਰਹੇ ਨੇ ਕਿ ਇੰਦਰਾ ਗਾਂਧੀ ਦੀ ਸਟੋਰੀ ਨੂੰ ਜਿਸ ਤਰੀਕੇ ਨਾਲ ਇੰਨੇ ਵੱਡੇ ਵਿਸ਼ੇ ਨੂੰ ਪੇਸ਼ ਕੀਤਾ ਜਾ ਸਕਦਾ ਸੀ, ਉਹਦੇ ਚੋਂ ਕੰਗਣਾ 10% ਵੀ ਨਹੀਂ ਪੇਸ਼ ਕਰ ਸਕੀ। ਮਤਲਬ ਉਹ ਇੱਕ ਦੇਸ਼ ਦੀ ਉਹ ਪ੍ਰਧਾਨ ਮੰਤਰੀ, ਔਰਤ ਪ੍ਰਧਾਨ ਮੰਤਰੀ ਸੀ ਜਿਹਨੇ ਦੇਸ਼ ਦੇ ਵਿੱਚ ਐਮਰਜੈਂਸੀ ਲਾਈ। ਤਾਂ ਜਿਵੇਂ ਉਹ ਸਾਰਾ ਕੁਝ ਉਸ ਦੌਰ ਦਾ ਪੇਸ਼ ਕੀਤਾ ਜਾਣਾ ਸੀ, ਵੇਖਣ ਵਾਲੇ ਦੱਸ ਰਹੇ ਨੇ ਕਿ ਫਿਲਮ ਕਿਤੇ ਨਾ ਕਿਤੇ ਬੀਜੇਪੀ ਪਾਰਟੀ 'ਚ ਹੈ ਕੰਗਣਾ ਰਨੌਤ, ਤੇ ਬੀਜੇਪੀ ਦੇ ਕੁਝ ਆਗੂਆਂ ਦੇ ਕਿਰਦਾਰ ਨੂੰ ਵੀ ਉਭਾਰਨਾ ਚਾਹੁੰਦੀ ਹੈ। ਜਿਵੇਂ ਕਿ ਫਿਲਮ ਦੇ ਵਿੱਚ ਜਿਹੜੇ ਬੀਜੇਪੀ ਦੇ ਪ੍ਰਧਾਨ ਮੰਤਰੀ ਰਹੇ ਆ ਦੇਸ਼ ਦੇ ਅਟਲ ਬਿਹਾਰੀ ਵਾਜਪਾਈ, ਉਹਨਾਂ ਦਾ ਕਿਰਦਾਰ ਵੀ ਦਿਖਾਇਆ ਗਿਆ। ਜਿਵੇਂ ਕਿ ਫਿਲਮ ਦੇ ਵਿੱਚ ਜਿਹੜੇ ਅਡਵਾਨੀ ਆ, ਉਹਨਾਂ ਦਾ ਕਿਰਦਾਰ ਵੀ ਦਿਖਾਇਆ ਗਿਆ, ਜਾਂ ਹੋਰ ਵੀ ਕਈ ਕਿਰਦਾਰ ਨੇ ਜਿਹੜੇ ਫਿਲਮ ਦੇ ਵਿੱਚ ਬੀਜੇਪੀ ਦੇ ਆਗੂਆਂ ਦੇ ਪੇਸ਼ ਕੀਤੇ ਗਏ ਨੇ। ਤਾਂ ਕੁੱਲ ਮਿਲਾ ਕੇ ਫਿਲਮ ਜਿਹੜੀ ਆ ਉਹ ਬੀਜੇਪੀ ਦਾ ਅਕਸ ਸੁਧਾਰਨਾ ਚਾਹੁੰਦੀ ਹੈ, ਕਾਂਗਰਸ ਤੇ ਟਿੱਪਣੀਆਂ ਕਰਨੀਆਂ ਚਾਹੁੰਦੀ ਹੈ ਤੇ ਸਿੱਖਾਂ ਤੇ ਵੀ ਕਿਤੇ ਨਾ ਕਿਤੇ ਨਾ ਕਿਤੇ ਨਾ ਕਿਤੇ ਸਵਾਲ ਖੜੇ ਕਰਨਾ ਚਾਹੁੰਦੀ ਹੈ। ਆ ਵਿਸ਼ਲੇਸ਼ਣ ਜਿੰਨਾ ਕੁ ਮੈਂ ਸੁਣ ਕੇ ਦੂਸਰਿਆਂ ਤੋਂ ਸਮਝ ਪਾਇਆ, ਕਿਉਂਕਿ ਪੰਜਾਬ 'ਚ ਆਪਣੇ ਨੇੜੇ ਫਿਲਮ ਲੱਗੀ ਨਹੀਂ ਤੇ ਆਪਾਂ ਦੇਖੀ ਨਹੀਂ। ਪਰ ਮੈਂ ਇੱਕ ਗੱਲ ਕਹੂੰਗਾ, ਮੈਨੂੰ ਇਹ ਲੱਗਦਾ ਜਿਹੜੀ ਵੀ ਕੋਈ ਚੀਜ਼ ਸਮਾਜ 'ਚ ਆਉਂਦੀ ਹੈ, ਆਉਣ ਦਿਓ, ਲੋਕਾਂ 'ਚ ਜਾਣ ਦਿਓ। ਲੋਕ ਇੰਨੇ ਚੇਤਨ ਕਰ ਲੈਣੇ ਚਾਹੀਦੇ ਨੇ, ਲੋਕਾਂ ਨੂੰ ਇੰਨਾ ਸਿਆਣਾ ਕਰ ਲੈਣਾ ਚਾਹੀਦਾ ਕਿ ਉਹ ਗਲਤ ਤੇ ਠੀਕ ਦੀ ਪਛਾਣ ਕਰ ਸਕਣ। ਮਤਲਬ ਜਦੋਂ ਤੱਕ ਸਾਡੀ ਜਨਤਾ ਦਾ ਚੇਤਨਾ ਦਾ ਪੱਧਰ, ਜਾਗਰੂਕਤਾ ਦਾ ਪੱਧਰ ਨਹੀਂ ਅਸੀਂ ਵਧਾਉਂਦੇ, ਉਦੋਂ ਤੱਕ ਕਿੰਨੀਆਂ ਕੁ ਚੀਜ਼ਾਂ ਨੂੰ ਅਸੀਂ ਰੋਕਾਂਗੇ? ਸੋ ਕੰਗਣਾ ਦੀ ਫਿਲਮ ਅਜੇ ਦੇਖਾਂਗੇ, ਦੇਖ ਕੇ ਫਿਰ ਦੁਬਾਰਾ ਫਿਰ ਵਿਸ਼ਲੇਸ਼ਣ ਕਰਾਂਗੇ, ਪਰ ਜਿੰਨੀ ਕੁ ਜਾਣਕਾਰੀ ਆਈ ਹੈ ਉਹ ਅੱਜ ਸ਼ੇਅਰ ਕਰ ਦਿੱਤੀ ਆਪਾਂ।
ਆਜ਼ਾਦ ਜੀ, ਮੇਰਾ ਦੂਜਾ ਇਹ ਸਵਾਲ ਆ, ਮਾੜੂ ਪਿੰਡ ਦੇ ਵਿੱਚ ਲੋਕਾਂ ਤੋਂ ਜਿਹੜਾ ਟੈਕਸ ਲਿਆ ਜਾਂਦਾ ਗਾ ਤੇ ਉਹਦੇ ਤੇ ਵੀ ਅੱਜ ਬਹੁਤ ਜ਼ਿਆਦਾ ਨਾ ਰੌਲਾ ਪੈ ਰਿਹਾ ਗਾ, ਤੇ ਇਹ ਮਾਮਲਾ ਕੀ ਆ, ਤੁਸੀਂ ਦੱਸਿਓ।
ਦੇਖੋ ਜੀ, ਮਾਮਲਾ ਸਾਰੇ ਲੋਕ ਪਿੰਡ ਮਾੜੂ ਹੈ ਤੇ ਉੱਥੇ ਜਦੋਂ ਹੁਣ ਸ਼ੰਭੂ ਤੇ ਖਨੌਰੀ ਬਾਰਡਰ ਬੰਦ ਕੀਤੇ ਹੋਏ ਨੇ, ਤਾਂ ਉਸ ਪਿੰਡ ਦੇ ਵਿੱਚੋਂ ਜਿਹੜੀ ਸੜਕ ਲੰਘਦੀ ਆ, ਮਜਬੂਰਨ ਲੋਕ ਉਧਰ ਦੀ ਲੰਘਦੇ ਨੇ। ਤਾਂ ਉੱਥੇ ਜਿਹੜਾ ਪਿੰਡ ਦਾ ਸਰਪੰਚ ਆ, ਉਹਦੀ ਸਕੀਮ ਦੇ ਨਾਲ ਕੁਝ ਲੋਕ ਜਿਹੜੇ ਨੇ ਉੱਥੇ ਸੜਕ ਤੇ ਖੜ ਜਾਂਦੇ ਸੀ ਤੇ ਜਿੰਨੇ ਲੋਕ ਉੱਥੋਂ ਲੰਘਦੇ ਸੀ, ਆਉਂਦੇ ਸੀ, ਜਾਂਦੇ ਸੀ, ਉਹਨਾਂ ਤੋਂ ਉਹ ਕਹਿੰਦੇ ਸੀ ਵੀ ਸਾਨੂੰ ਟੈਕਸ ਦੇ ਕੇ ਜਾਓ। ਮਤਲਬ ਕਿਸੇ ਤੋਂ 200 ਲੈ ਲਿਆ, ਕਿਸੇ ਤੋਂ 100 ਲੈ ਲਿਆ, ਕਿਸੇ ਤੋਂ ਟੈਕਸ ਲੈਂਦੇ ਸੀ। ਹੁਣ ਇਹਦਾ ਜਦ ਰੌਲਾ ਪਿਆ ਏ ਤਾਂ ਸਰਪੰਚ ਇਹ ਕਹਿ ਰਿਹਾ ਵੀ ਅਸੀਂ ਤਾਂ ਲੈ ਰਹੇ ਸੀਗੇ ਵੀ ਸਾਡੇ ਪਿੰਡ ਦੀ ਸੜਕ, ਪੁਲ ਇਹ ਸਭ ਕੁਝ ਟੁੱਟ ਰਿਹਾ, ਕਿਉਂਕਿ ਮੇਨ ਰੋਡ ਬੰਦ ਕੀਤੇ ਨੇ ਤੇ ਇੱਧਰ ਦੀ ਸਾਰੀ ਟ੍ਰੈਫਿਕ ਲੰਘਦੀ ਹੈ, ਤੇ ਅਸੀਂ ਇਹਦਾ ਸਰਕਾਰਾਂ ਨੇ ਤਾਂ ਉਹ ਕਹਿੰਦਾ ਛੇਤੀ ਸੁਣਨਾ ਨਹੀਂ, ਇਸ ਕਰਕੇ ਅਸੀਂ ਲੋਕਾਂ ਤੋਂ ਉਗਰਾਹੀ ਕਰ ਰਹੇ ਸੀਗੇ ਵੀ ਜਿਹੜੇ ਲੋਕ ਲੰਘਦੇ ਨੇ ਉਹਨਾਂ ਤੋਂ ਹੀ ਅਸੀਂ ਕੁਝ ਨਾ ਕੁਝ ਇਕੱਠਾ ਕਰ ਲਈਏ ਵੀ ਅਸੀਂ ਬਾਅਦ ਚ ਇਹਨੂੰ ਬਣਾ ਸਕੀਏ। ਇਹ ਸਰਪੰਚ ਦਾ ਪੱਖ ਹੈ। ਸਰਪੰਚ ਮੁੱਕਰਿਆ ਨਹੀਂਗਾ ਵੀ ਅਸੀਂ ਤਾਂ ਇੰਜ ਕੀਤਾ ਨਹੀਂ, ਕਿਉਂਕਿ ਵੀਡੀਓ ਸਾਹਮਣੇ ਆ ਚੁੱਕੀ ਸੀ, ਮੁੱਕਰਿਆ ਜਾ ਵੀ ਨਹੀਂ ਸਕਦਾ ਸੀ। ਹੁਣ ਪੁਲਿਸ ਨੇ ਪਰਚਾ ਦਰਜ ਕਰ ਲਿਆ ਜਿਹੜੇ ਲੋਕਾਂ ਨੇ ਇਹ ਕੰਮ ਕੀਤਾ। ਜਿਹੜੇ ਐਸਐਸਪੀ ਪਟਿਆਲਾ ਦੇ ਨਾਨਕ ਸਿੰਘ, ਉਹਨਾਂ ਨੇ ਖੁਦ ਲਾਈਵ ਆ ਕੇ ਮੀਡੀਆ ਦੇ ਸਾਹਮਣੇ ਕਿਹਾ ਕਿ ਅਸੀਂ ਪਰਚਾ ਦਰਜ ਕਰ ਲਿਆ। ਹੁਣ ਗੱਲ ਇਹ ਆ ਵੀ ਇਹ ਗਲਤ ਆ ਕਿ ਠੀਕ ਆ? ਬਿਲਕੁਲ ਇਹ ਗਲਤ ਆ। ਸਰਪੰਚ ਸਾਹਿਬ ਜੋ ਮਰਜ਼ੀ ਕਹਿ ਲੈਣ ਵੀ ਅਸੀਂ ਤਾਂ ਜੀ ਰਿਪੇਅਰ ਕਰਨ ਦੇ ਲਈ ਇਹ ਪੈਸੇ ਇਕੱਠੇ ਕਰ ਰਹੇ ਸੀ, ਆਹ ਕਰ ਰਹੇ ਸੀ, ਉਹ ਕਰ ਰਹੇ ਸੀ, ਬਿਲਕੁਲ ਗਲਤ ਆ। ਐ ਤਾਂ ਬਹੁਤ ਵਾਰ ਹੋ ਜਾਂਦਾ ਵੀ ਇੱਕ ਪਾਸੇ ਸੜਕ ਟੁੱਟੀ ਹੈ ਤੇ ਲੋਕ ਦੂਜੇ ਪਿੰਡ ਦੀ ਸੜਕ ਤੋਂ ਲੰਘਣਾ ਸ਼ੁਰੂ ਕਰ ਦਿੰਦੇ ਨੇ, ਤਾਂ ਫਿਰ ਤਾਂ ਪਿੰਡ ਪਿੰਡ ਲੋਕ ਲੱਗ ਜਾਣਗੇ ਇਹਨਾਂ ਕੰਮਾਂ ਤੇ। ਹਾਂਜੀ।
ਆਜ਼ਾਦ ਜੀ, ਮੇਰਾ ਇੱਕ ਇਹ ਸਵਾਲ ਆ ਵੀ ਜਿਵੇਂ ਹੁਣ ਪਿੰਡ ਦੇ ਸਰਪੰਚ ਨੇ ਆਏ ਕਿਹਾ ਵੀ ਅਸੀਂ ਹਨਾ ਵੀ ਪੁਲ ਬਣਾਉਣਾ, ਉਹਦੇ ਲਈ ਪੈਸੇ ਅਸੀਂ ਉਹ ਕਰਦੇ ਆਂਗੇ। ਹੁਣ ਜਦੋਂ ਕੋਈ ਗਰੀਬ ਵਿਅਕਤੀ ਆਉਂਦਾ ਗਾ, ਉਹਦੇ ਕੋਲ 100 ਰੁਪਏ ਹੋਵੇ, ਉਹ 100 ਰੁਪਏ ਦੀ ਭਾਵੇਂ ਦਵਾਈ ਲੈਣ ਜਾਂਦਾ ਹੋਵੇ ਤੇ ਉਹ ਕਿੱਥੋਂ ਪੈਸੇ ਦੇ ਦੂਗਾ?
ਬਿਲਕੁਲ ਇਹ ਤੁਹਾਡੀ ਗੱਲ ਠੀਕ ਆ। ਮੈਂ ਤਾਂ ਇਸ ਤੋਂ ਵੀ ਗਾਂਹ ਕਹਿਣਾ ਕਿ ਜਿਹੜਾ ਇਹ ਟੈਕਸ ਉਹ ਲੈ ਰਹੇ ਸੀ, ਇਹਦਾ ਹਿਸਾਬ ਕਿਤਾਬ ਕੀ ਸੀ? ਲੋਕ ਵੀਡੀਓ 'ਚ ਕਹਿ ਰਹੇ ਲਿਆਓ ਸਾਨੂੰ ਪਰਚੀ ਦਿਓ ਵੀ ਜੇਕਰ ਤੁਸੀਂ ਸਾਡੇ ਤੋਂ ਪੈਸੇ ਲੈਣੇ ਨੇ, ਸਾਨੂੰ ਕੋਈ ਸਲਿੱਪ ਕੱਟ ਕੇ ਦਿਓ, ਕੋਈ ਪਰਚੀ ਦਿਓ। ਮੰਨ ਲਓ 20 ਲੱਖ ਰੁਪਈਆ ਇਕੱਠਾ ਹੋ ਗਿਆ ਜਾਂ 30 ਹੋ ਗਿਆ, ਜਦੋਂ ਰੋਜ਼ ਲੋਕਾਂ ਤੋਂ ਪੈਸੇ ਲੈਣੇ ਨੇ, ਸੈਂਕੜੇ ਵਾਹਨ ਲੰਘਦੇ ਨੇ, 2-200 ਰੁਪਈਆ ਵੀ ਇੱਕ ਬੰਦੇ ਤੋਂ ਲਿਆ ਜਾਵੇ, ਲੱਖਾਂ ਰੁਪਈਆ ਇਕੱਠਾ ਹੋ ਜਾਂਦਾ। ਟੋਲ ਟੈਕਸਾਂ ਵਾਲੇ ਵੀ ਲੱਖਾਂ ਕਰੋੜਾਂ ਇਕੱਠਾ ਕਰਦੇ ਆ ਦਿਹਾੜੀ 'ਚ, ਤਾਂ ਉਹ ਪੈਸੇ ਦਾ ਹਿਸਾਬ ਕਿਤਾਬ ਕੀ ਆ? ਪਰਚੀ ਵੀਡੀਓ 'ਚੋਂ ਕਹਿ ਰਿਹਾ ਕਿ ਸਾਡੇ ਕੋਲ ਹੈ ਨਹੀਂ ਕੋਈ, ਅਸੀਂ ਦੇਣੀ ਨਹੀਂ। ਫਿਰ ਮੰਨ ਲਓ 20 ਲੱਖ ਤੇ ਭਾਵੇਂ ਇਕੱਠਾ ਕਰਨ ਵਾਲੇ ਛਾਕੀ ਜਾਣ ਤੇ ਉਹ ਕਹਿ ਦੇਣ ਵੀ 5 ਲੱਖ ਇਕੱਠਾ ਹੋਇਆ, 50 ਲੱਖ ਨੂੰ 5 ਲੱਖ ਕਹਿ ਦੇਣ, ਤੇ ਕੀ ਸਬੂਤ ਆ ਉਹਦਾ? ਸੋ ਦੇਖੋ, ਪੈਸੇ ਇਕੱਠੇ ਕਰਨ ਦਾ ਕਦਮ ਵੀ ਗਲਤ ਸੀ, ਤਰੀਕਾ ਵੀ ਗਲਤ ਸੀ, ਔਰ ਇਹ ਗੈਰ ਕਾਨੂੰਨੀ ਹੈ, ਇਹ ਟ੍ਰੈਂਡ ਗਲਤ ਹੈ। ਇੱਥੇ ਮੈਂ ਸਰਕਾਰਾਂ ਤੇ ਜ਼ਰੂਰ ਕਹੂੰਗਾ, ਇਹ ਗੱਲ ਸਰਪੰਚ ਸਾਹਿਬ ਦੀ ਠੀਕ ਹੈ, ਬਈ ਜਦੋਂ ਕੋਈ ਸੜਕਾਂ ਟੁੱਟ ਜਾਂਦੀਆਂ ਨੇ ਜਾਂ ਪੁਲ ਟੁੱਟ ਜਾਂਦੇ ਨੇ, ਤਾਂ ਇੱਥੋਂ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਸਾਲਾਂ ਬੱਧੀ ਧਿਆਨ ਨਹੀਂ ਦਿੰਦੀਆਂ। ਇਹ ਜਿੰਨੇ ਮਰਜ਼ੀ ਟਾਹਲਾ ਮਾਰ ਲੈਣ ਸਰਕਾਰਾਂ, ਪਰ ਇਹ ਸੱਚੀ ਮੁੱਚੀ ਨਹੀਂ ਧਿਆਨ ਦਿੰਦੇ। ਕਈ ਵਾਰੀ 5-5, 7-7 ਸਾਲ ਲੋਕ ਖੱਡਿਆਂ ਚੋਂ ਟੱਪਦੇ ਰਹਿੰਦੇ ਨੇ। ਇਹ ਗੱਲ ਸਰਪੰਚ ਸਾਹਿਬ ਦੀ ਹੈ ਠੀਕ, ਪਰ ਜਿਹੜਾ ਕੰਮ ਉਹ ਕਰ ਰਹੇ ਸੀ, ਜਿਹੜਾ ਉਹ ਤਰੀਕਾ ਵਰਤ ਰਹੇ ਸੀ, ਉਹ ਤਰੀਕਾ ਬਿਲਕੁਲ ਵੀ ਠੀਕ ਨਹੀਂ ਹੈ, ਵਾਜਬ ਨਹੀਂ ਹੈ। ਇਹੀ ਕਿਹਾ ਜਾ ਸਕਦਾ ਉਸ ਘਟਨਾ ਦੇ ਉੱਪਰ। ਸੋ ਜਿੰਨੇ ਭੈਣਾਂ ਭਰਾਵਾਂ ਨੇ ਦੇਖਿਆ, ਬਹੁਤ ਸ਼ੁਕਰੀਆ, ਮਿਹਰਬਾਨੀ।